ਬੀਤੇ ਕੱਲ੍ਹ ਇੱਕ ਖਬਰ ਸਾਡੇ ਚੈਨਲ ਤੇ ਦਿਖਾਈ ਗਈ ਸੀ ਕਿ ਕਿਸ ਤਰ੍ਹਾਂ ਛੱਤ ਸ਼ਰਾਬ ਦੇ ਠੇਕੇ ਤੇ ਬੀਅਰ ਦੀ ਬੋਤਲ ਤੇ ਦੋ ਸਟਿੱਕਰ ਲੱਗੇ ਹੋਏ ਸਨ, ਜਿਸ 'ਚ ਇੱਕ ਸਟਿੱਕਰ ਜਿਹੜਾ ਫॉर ਸੇਲ ਇਨ ਉੱਤਰਾਖੰਡ ਅਤੇ ਦੂਜਾ ਸਟਿੱਕਰ ਜਿਹੜਾ ਫॉर ਸੇਲ ਇਨ ਪੰਜਾਬ ਲਿਖਿਆ ਹੋਇਆ ਸੀ, ਜਿਸ ਤੇ ਵਿਭਾਗ ਦੁਆਰਾ ਕਾਰਵਾਈ ਕੀਤੀ ਗਈ ਅਤੇ ਸਾਰੀ ਬੋਤਲਾਂ ਨੂੰ ਚੈੱਕ ਕੀਤਾ ਗਿਆ। ਸ਼ਰਾਬ ਠੇਕੇਦਾਰ ਗੌਰਵ ਜੈਨ ਨੇ ਇਸ ਬਾਰੇ ਆਪਣੀ ਗੱਲ ਰੱਖੀ ਅਤੇ ਉਹਨਾਂ ਨੇ ਦੱਸਿਆ ਕਿ ਇਹ ਕੇਵਲ ਕੁਝ ਬੋਤਲਾਂ ਦੀ ਰੀਸਾਈਕਲਿੰਗ ਵੇਲੇ ਹੀ ਜਿਹੜੀ ਵੱਡੀ ਭੁੱਲ ਹੋਈ ਹੈ ਅਤੇ ਨਾ ਕਿ ਇਹ ਕੋਈ ਜਾਣ ਬੁੱਝ ਕੇ ਕੀਤਾ ਗਿਆ ਕੰਮ ਹੈ। ਹੋਰ ਉਹਨਾਂ ਨੇ ਕੀ ਕਿਹਾ, ਸੁਣਾਉਂਦੇ ਆਪਾਂ ਤੁਹਾਨੂੰ। ਗੌਰਵ ਜੀ, ਇੱਕ ਕੱਲ੍ਹ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿ ਜਿਹੜਾ ਛੱਤ ਠੇਕਾ ਆ, ਉੱਥੋਂ ਕਿਸੇ ਨੇ ਇੱਕ ਬੀਅਰ ਲਈ ਸੀ ਤੇ ਉਸ ਬੀਅਰ ਤੇ ਜਿਹੜਾ ਹੇਠਲਾ ਲੇਬਲ ਸੀਗਾ ਉਹ ਉੱਤਰਾਖੰਡ ਦਾ ਲੱਗਿਆ ਹੋਇਆ ਸੀ, ਜਦ ਕਿ ਉਹਦੇ ਲਿਖਿਆ ਸੀ "Not for sale in Punjab" ਤੇ ਦੂਜੇ ਪਾਸੇ ਇੱਕ ਹੋਰ ਲੇਬਲ ਲੱਗਿਆ ਸੀਗਾ ਤੇ ਉਹਦੇ ਤੇ ਫॉर ਸੇਲ ਇਨ ਪੰਜਾਬ ਲਿਖਿਆ ਹੋਇਆ ਸੀਗਾ, ਜਦ ਕਿ ਜਿਹੜਾ ਉਹਦਾ ਨੀਚੇ ਲੇਬਲ ਦੇ ਨੀਚੇ ਜਿਹੜਾ ਗੋਂਦ ਆ ਉਹ ਵੀ ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹ ਉਤਾਰਿਆ ਹੋਇਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹ ਮੇਰੀ ਨੌਲੇਜ ਦੇ ਵਿੱਚ ਗੱਲ ਆਈ ਹੈ ਕਿ ਵੀ ਉਹਦੇ ਲੇਬਲ ਦੇ ਨੀਚੇ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਇੱਕ ਛੋਟਾ ਜਿਹਾ ਲੇਬਲ ਦੀ ਦੂਜੇ ਲੇਬਲ ਦੀ ਫਟੇ ਹੋਏ ਦੀ ਸਲਿੱਪ ਸੀਗੀ "Not for sale in Punjab" ਦੀ। ਉਹ ਇਸ ਤਰ੍ਹਾਂ ਹੁੰਦਾ ਜੀ, ਜਿਹੜੀ ਨਾ ਇਹ ਬੀਅਰ ਹੈ, ਬੀਅਰ ਆਉਂਦੀ ਹੈ, ਇਹ ਕੰਪਨੀ ਤੋਂ ਹੀ ਬੈਚ ਨੰਬਰ ਦੇ ਉੱਤੇ ਲੱਗ ਕੇ ਆਉਂਦੀ ਹੈ। ਇਹ ਜਿਹੜੀ ਬੀਅਰ ਹੈ, ਬੀਅਰ ਦੀ ਬੋਟਲ ਕਦੀ ਵੀ ਤੁਸੀਂ ਪਤਾ ਕਰਿਆ ਹੋਣਾ, ਇਹਦੀ ਰੀਸਾਈਕਲਿੰਗ ਹੁੰਦੀ ਹੈ।
ਜੀ।
ਰੀਸਾਈਕਲਿੰਗ ਦਾ ਆਲ ਓਵਰ ਇੰਡੀਆ ਦੇ ਵਿੱਚੋਂ ਰੀਸਾਈਕਲਿੰਗ ਹੋ ਕੇ ਬੀਅਰਾਂ ਦੀ ਖਾਲੀ ਬੋਟਲਸ ਕੰਪਨੀਜ਼ ਨੂੰ ਜਾਂਦੀਆਂ।
ਜੀ।
ਉਹ ਰੀਸਾਈਕਲਿੰਗ ਦੀ ਵਾਸ਼ ਹੁੰਦੀ ਹੈ, ਕਲੀਨ ਹੁੰਦੀ ਹੈ, ਕੀ ਹੁੰਦੀ ਹੈ, ਕੀ ਨਹੀਂ ਹੁੰਦੀ, ਉਹਦੇ ਤੇ ਕਿਤੇ ਨਾ ਕਿਤੇ ਕੰਪਨੀ ਦੇ ਐਂਡ ਤੋਂ ਹੀ ਉੱਥੇ ਕੁਝ ਥੋੜ੍ਹਾ ਜਿਹਾ ਨੀਚੇ ਸਟਿੱਕਰ ਰਹਿ ਗਿਆ ਉਹਦਾ। ਰਹਿਣ ਤੋਂ ਬਾਅਦ ਉਹੀ ਬੈਚ ਨੰਬਰ ਆਇਆ, ਮੇਰੀ ਨੌਲੇਜ 'ਚ ਇਹ ਗੱਲ ਆਈ, ਅਸੀਂ ਆਪ ਵੀ ਚੈੱਕ ਕਰਾਇਆ, ਈਵਨ ਕਿ ਐਕਸਾਈਜ਼ ਨੂੰ ਵੀ ਜਦ ਗੱਲ ਪਹੁੰਚੀ ਤਾਂ ਐਕਸਾਈਜ਼ ਵੀ ਆਈ ਉੱਥੇ ਚੈੱਕ ਕਰਨ। ਉਹਦੇ ਤੇ ਬੈਚ ਨੰਬਰ ਦਾ ਓਰੀਜਨਲ ਉੱਪਰ ਕਿੰਗਫਿਸ਼ਰ ਦਾ ਪੰਜਾਬ ਦਾ ਲੇਬਲ ਲੱਗਿਆ ਹੋਇਆ। ਜੇ ਉਹ ਲੇਬਲ ਵੀ ਡੁਪਲੀਕੇਟ ਹੋਵੇ ਜਾਂ ਕੋਈ ਗੱਲਬਾਤ ਹੋਵੇ ਤਾਂ ਉਹ ਕਦੀ ਵੀ ਸਕੈਨ ਨਹੀਂ ਹੋਏਗਾ।
ਜੀ।
ਐਕਸਾਈਜ਼ ਨੇ ਚੈੱਕ ਕਰਿਆ ਜੀ, ਉਹ ਬੈਚ ਨੰਬਰ ਵੀ ਸੇਮ ਹੈ। ਉਹ ਬਾਏ ਮਿਸਟੇਕ ਇਹਦੇ ਉੱਪਰੋਂ ਹੈ, ਬੀਅਰ ਵੀ ਬਿਲਕੁਲ ਓਕੇ ਸੀਗੀ, ਜਿਹੜੀ ਵੀ ਚੀਜ਼ ਦੇਖੀ ਗਈ, ਇਹ ਕੰਪਨੀ ਦੇ ਡਿਫਾਲਟ ਕਰਕੇ ਉਹ ਹੋਈ ਹੈ। ਸਿਰਫ ਪੂਰੇ ਬੈਚ ਦੇ ਵਿੱਚ ਦੋ ਜਾਂ ਤਿੰਨ ਬੋਟਲਸ ਹੀ ਐਵੇਂ ਨਿਕਲੀਆਂ ਨੇ।
ਤੇ ਗੌਰਵ ਜੀ, ਤੁਸੀਂ ਜਿੱਦਾਂ ਕਹਿ ਰਹੇ ਰੀਸਾਈਕਲਿੰਗ 'ਚ ਆਹ ਗੜਬੜ ਹੋਈ ਆ, ਜਿਹੜੀ ਨੀਚੇ ਉਹਦੇ ਗਮਿੰਗ ਸੀਗੀ ਜੀ, ਤੇ ਰੀਸਾਈਕਲਿੰਗ ਜਦ ਆਪਾਂ ਕਰਦੇ ਹਾਂ ਪੂਰੀ ਬੋਟਲ, ਉਹ ਕਈ ਉਹਦੇ 'ਚ ਪੜਾਅ 'ਚ ਗੁਜ਼ਰਦੀ ਆ, ਉਹਨੂੰ ਗਰਮ ਪਾਣੀ 'ਚ ਵੀ ਗੁਜ਼ਾਰਿਆ ਜਾਂਦਾ, ਧੋਇਆ ਜਾਂਦਾ, ਸਾਫ਼ ਕਰਿਆ ਜਾਂਦਾ, ਉਹ ਗਮਿੰਗ ਕਿਸ ਤਰ੍ਹਾਂ ਰਹਿ ਗਈ ਜੀ ਉਹਦੇ ਨੀਚੇ?
ਉਹ ਜਿਹੜੀ ਗਮਿੰਗ ਦੀ ਗੱਲ ਹੈ ਨਾ ਜੀ, ਇਹ ਗਮਿੰਗ ਦੇ ਵਿੱਚ ਨਾ ਕਿਤੇ ਨਾ ਕਿਤੇ ਆਪਾਂ ਨੂੰ ਕੁਝ ਥੋੜ੍ਹੀ ਬਹੁਤ ਮਿਸਅੰਡਰਸਟੈਂਡਿੰਗ ਹੋਈ ਵੀ ਹੈ। ਪਹਿਲੀ ਗੱਲ ਤਾਂ ਉਹ ਬੰਦੇ ਨੇ ਲਈ ਬੀਅਰ ਠੰਡੀ ਹੈ। ਜਦ ਆਪਾਂ ਠੰਡੀ ਬੀਅਰ ਲੈਂਦੇ ਹਾਂ, ਕਿਸੇ ਵੀ ਚੀਜ਼ ਨੂੰ ਆਪਾਂ ਫਰਿੱਜ ਦੇ ਵਿੱਚ ਲਾ ਦਈਏ ਤਾਂ ਗਮਿੰਗ ਵੈਸੇ ਹੀ ਨਹੀਂ ਰਹਿੰਦੀ ਹੁੰਦੀ। ਜਾਂ ਕਈ ਵਾਰ ਕੀ ਹੁੰਦਾ ਹੁੰਦਾ, ਜਿਹੜੀ ਗਮਿੰਗ ਹੈ ਨਾ, ਉਹ ਗਮਿੰਗ ਉਸ ਦੇ ਵਿੱਚ ਹੀ ਨਹੀਂ ਰਹੀ ਵੀ। ਜਦ ਆਪਾਂ ਉਹਦੇ ਤੇ ਜਿਹੜਾ ਥੋੜ੍ਹਾ ਜਿਹਾ ਮੈਂ ਦੇਖਿਆ, ਜਿਹੜਾ ਆਪਾਂ ਬੈਚ ਨੂੰ ਰਹਿੰਦਾ ਸਟਿੱਕਰ ਆਪਾਂ ਤਾਰਾਂਗੇ, ਉਹ ਗਮ ਤਾਂ ਰਹੂਗੀ ਹੀ ਰਹੂਗੀ। ਉਹਨੇ ਕੁਝ ਸਟਿੱਕਰ ਤਾਰਨ ਦੀ ਵੀ ਕੋਸ਼ਿਸ਼ ਕਰੀ ਵੀ ਹੈ ਤੇ ਉਹਦੇ ਤੇ ਜਿਹੜਾ ਐਕਚੁਅਲ ਵਿੱਚ ਆਪਾਂ ਇਹ ਕਹਿੰਦੇ ਹਾਂ, ਜਿਹੜਾ ਪੰਜਾਬ ਦਾ ਓਰੀਜਨਲ ਲੇਬਲ ਹੈ, ਉਹ ਕਦੀ ਵੀ ਕਿਸੇ ਤੋਂ ਨਹੀਂ ਮਿਲ ਸਕਦਾ। ਜੇ ਉਹ ਓਰੀਜਨਲ ਨਹੀਂ ਹੋਵੇਗਾ ਤਾਂ ਉਹ ਸਕੈਨ ਨਹੀਂ ਹੋਏਗਾ। ਇਹ ਚੀਜ਼ ਸਕੈਨ ਵੀ ਹੋ ਰਹੀ ਹੈ, ਚੈੱਕ ਵੀ ਕਰ ਸਕਦੇ ਹੋ ਤੁਸੀਂ। ਹੁਣ ਤਾਂ ਟਰੈਕ ਐਂਡ ਟਰੇਸ ਵੀ ਲੱਗਿਆ ਹੋਇਆ, ਕਿੱਥੋਂ ਚੱਲੀ, ਕਿਵੇਂ ਆਈ, ਕਿਵੇਂ ਪਹੁੰਚੀ। ਇਹਦੇ ਵਿੱਚ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਜਿਹੜੀ ਸਾਡੀ ਪੰਜਾਬ ਸਰਕਾਰ ਨੇ ਨਾ ਅੱਜ ਦੀ ਡੇਟ ਦੇ ਵਿੱਚ ਸ਼ਰਾਬ ਸਸਤੀ ਕਰਤੀ। ਜੇ ਜਿਹੜੀ ਸ਼ਰਾਬ ਤੇ ਬੀਅਰ ਦਾ ਓਪਨ ਕੋਟਾ ਕਰਤਾ, ਸਸਤੀ ਕਰਤੀ, ਕਦੀ ਵੀ ਇਹ ਚੀਜ਼ ਹੋ ਹੀ ਨਹੀਂ ਸਕਦੀ ਵੀ ਜਿਹੜੀ ਬੀਅਰ ਦੀ ਪੇਟੀ ਦੀ ਕਾਸਟ ਹੀ ਇੰਨੀ ਘਟਾਤੀ ਕਿ ਉਹ ਕਿਸੇ ਵੀ ਠੇਕੇਦਾਰ ਨੂੰ ਕਿਤੋਂ ਵੀ ਬਾਹਰੋਂ ਲਿਆ ਕੇ ਇਹੋ ਜਿਹਾ ਕੰਮ ਕਰਨ ਦੀ ਕੋਈ ਲੋੜ ਹੀ ਨਹੀਂ ਹੈ। ਪਹਿਲੀ ਗੱਲ, ਇਹ ਠੇਕੇਦਾਰ ਕਰਦੇ ਵੀ ਨਹੀਂ ਤੇ ਲੋੜ ਵੀ ਨਹੀਂ ਹੈਗੀ ਇੰਨੀ। ਪੰਜਾਬ ਸਰਕਾਰ ਨੇ ਜਿਹੜੀ ਐਕਸਾਈਜ਼ ਡਿਊਟੀ ਦੇ ਵਿੱਚ ਤੇ ਜਿਹੜੀ ਸ਼ਰਾਬ ਸਸਤੀ ਕਰਤੀ ਹੈ ਨਾ, ਉਸ ਦਾ ਵੀ ਤੁਸੀਂ ਇਹ ਦੇਖੋ ਕਿ ਹੁਣ ਪਹਿਲਾਂ ਜਿਹੜੀ ਬੀਅਰ ਪੰਜਾਬ ਦੇ ਵਿੱਚ 180 ਤੋਂ 200 ਰੁਪਏ ਦੀ ਵਿਕਦੀ ਸੀ, ਹੁਣ ਉਹਦਾ ਰੇਟ ਦੇਖੋ ਤੁਸੀਂ ਕਿੱਥੇ ਆ ਗਿਆ, 150 ਰੁਪਏ ਤੋਂ ਥੱਲੇ ਆ ਗਿਆ ਰੇਟ।
ਜੀ, ਤੇ ਗੌਰਵ ਜੀ, ਇਹ ਪੋਸੀਬਿਲਿਟੀ ਹੈਗੀ ਹੈ ਕਿ ਲੈਵਲ ਜਿਹੜਾ ਹੈ ਉਹਦੀ ਕੋਈ ਗੜਬੜ ਹੋਈ ਹੋਵੇ, ਤੁਹਾਡੇ ਉੱਥੇ ਠੇਕੇ ਤੇ ਕੁਝ ਹੋਈ ਹੋਵੇ, ਇਹੋ ਜਿਹੀ ਕੁਝ ਪੋਸੀਬਿਲਿਟੀ ਹੈਗੀ ਪੋਸੀਬਿਲਿਟੀ?
ਕਦੀ ਵੀ ਨਹੀਂ ਪੋਸੀਬਿਲਿਟੀ ਹੋ ਸਕਦੀ ਜੀ, ਇਸ ਚੀਜ਼ ਦੀ ਪੋਸੀਬਿਲਿਟੀ ਬਣਦੀ ਹੋਈ ਨਹੀਂ ਹੈਗੀ। ਮੈਂ ਕਹਿੰਦਾ ਇੱਕ ਇਹ ਤਾਂ ਬਾਈ ਮਿਸਟੇਕ ਨਾ ਜਿਹੜਾ ਬੰਦਾ ਹੁੰਦਾ, ਦੇਖੋ ਜੀ, ਹੁਣ ਆਪਾਂ ਇਸ ਚੀਜ਼ ਨੂੰ ਨਿਊਜ਼ ਨੂੰ ਚੱਕ ਰਹੇ ਹਾਂ, ਕਈ ਨਾ ਕਈ ਕਸਟਮਰ ਹੁੰਦੇ ਆ, ਕਈ ਕਸਟਮਰ ਕੀ ਹੁੰਦਾ ਹੈ, ਜਦ ਉਹਨਾਂ ਨੇ ਅੱਧੀਆ ਪਊਆ ਪੀ ਲੈਂਦੇ ਆ, ਉਹ ਜਦ ਸਿਸਟਮ ਦਿਮਾਗ ਨੂੰ ਚੜਿਆ ਹੋਇਆ ਹੁੰਦਾ, ਉਹ ਸਾਹਮਣੇ ਸੇਲਮੈਨ ਨੂੰ ਗਾਲਾਂ ਵੀ ਕੱਢਦੇ ਆ। ਉਹਨਾਂ ਦੀ ਵਰਡਿੰਗ ਹੀ ਇਹੋ ਜਿਹੀ ਹੁੰਦੀ ਹੈ, ਰੂਡ ਵਰਡਿੰਗ ਹੁੰਦੀ ਹੈ। ਰੂਡ ਵਰਡਿੰਗ ਦੇ ਵਿੱਚ ਉਹ ਗਾਲਾਂ ਕੱਢਦੇ ਆ, ਗਾਲਾਂ ਕੱਢ ਕੇ ਉਹ ਉਸਨੂੰ ਬਦਤਮੀਜ਼ੀ ਨਾਲ ਬੋਲਦੇ ਵੀ ਹੈ। ਚਲੋ ਦੇਖੋ, ਇਹ ਆਪਾਂ IT company ਦਾ ਚਲਾ ਨਹੀਂ ਰਹੇ, ਅਸੀਂ ਚਲਾ ਰਹੇ ਹਾਂ ਠੇਕੇ। ਜਦ ਆਪਾਂ ਠੇਕੇ ਚਲਾ ਰਹੇ ਹਾਂ, ਠੇਕੇ ਦੇ ਵਿੱਚ ਇੱਕ 5000 ਤੋਂ 10,000 ਰੁਪਏ ਸੈਲਰੀ ਤੇ ਬੰਦਾ ਰਹਿੰਦਾ, ਉਹ ਸਵੇਰੇ ਵਿਚਾਰਾ 9 ਵਜੇ ਠੇਕਾ ਖੋਲ੍ਹਦਾ, ਰਾਤ ਨੂੰ 12 ਵਜੇ ਤੱਕ ਦਾ ਟਾਈਮ ਹੈ, 12 ਵਜੇ ਬੰਦ ਕਰਦਾ। ਉਹਨੂੰ 100 ਤਰ੍ਹਾਂ ਦੇ ਬੰਦੇ ਆ ਕੇ ਗਾਲਾਂ ਵੀ ਕੱਢਦੇ, ਕਿਤੇ ਨਾ ਕਿਤੇ ਉਹ ਰੂਡ ਵੀ ਥੋੜਾ ਬਹੁਤ ਬੋਲ ਜਾਂਦਾ। ਇਹੋ ਜਿਹੀ ਕੋਈ ਸਾਡੇ ਠੇਕੇ ਤੇ, ਕਿਸੇ ਵੀ ਠੇਕੇ ਤੇ ਕੋਈ ਗੜਬੜ ਨਹੀਂ ਹੈ। ਸਾਡੇ ਠੇਕੇ ਨੂੰ ਵੈਸੇ ਹੀ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਗਈ ਹੈ। ਉਹ ਬੰਦੇ ਨੇ ਕੀ ਹੁੰਦਾ, ਬੰਦਾ ਕਹਿੰਦਾ 10-20 ਰੁਪਏ ਮੈਨੂੰ ਘੱਟ ਮਿਲ ਜਾਣ, ਉਹਨੇ ਇਸ਼ੂ ਬਣਾਉਣਾ ਸੀ, ਜਿਹੜਾ ਕਸਟਮਰ ਸੀ ਉਹਨੇ ਇਸ਼ੂ ਬਣਾਇਆ ਹੋਇਆ, ਹੋਰ ਇਸ 'ਚ ਕੁਝ ਵੀ ਨਹੀਂ ਹੈਗਾ।
ਸ਼ੁਕਰੀਆ।